ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ, ਨਾਮਧਾਰੀ ਪੇਜ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦਾ ਮੇਨ ਮਕਸਦ ਹੈ ਆਪਣਾ ਕਿਸਾਨੀ ਨੂੰ ਲੈ ਕੇ ਕਿਸਾਨ ਵੀਰਾਂ ਵਾਸਤੇ ਮੈਸੇਜ ਦੇਣਾ ਚਾਹੁੰਦੇ ਆ ਕਿ ਹੁਣ ਜਿਹੜਾ ਨਰਮੇ ਦੀ ਬਿਜਾਈ ਦਾ ਟਾਈਮ ਆ ਦੋਸਤੋ, ਇਹ ਚੀਜ਼ ਨੂੰ ਧਿਆਨ 'ਚ ਰੱਖੋ ਕਿ ਜਿਹੜੀ ਗੁਲਾਬੀ ਸੁੰਡੀ ਦਾ ਹਮਲਾ ਹਰ ਵਾਰ ਹੁੰਦਾ ਨਰਮਿਆਂ ਤੇ, ਉਹ ਕਿਤੇ ਨਾ ਕਿਤੇ ਆਪਣੇ ਨਾਲ ਧੋਖਾ ਹੁੰਦਾ, ਜਿਹੜਾ ਕਿ ਦੁਕਾਨਦਾਰਾਂ ਵੱਲੋਂ ਤੇ ਵੱਡੀਆਂ ਕੰਪਨੀਆਂ ਵੱਲੋਂ ਜਿਹੜੇ ਬੀਜ ਆਉਂਦੇ ਆ। ਜਿੰਨਾ ਚਿਰ ਤੁਹਾਨੂੰ ਸੰਤੁਸ਼ਟੀ ਵਾਲਾ ਬੀਜ ਨਹੀਂ ਮਿਲਦਾ, ਕਿਉਂਕਿ ਕੋਈ ਵੀ ਕੰਪਨੀ ਪੱਲਾ ਛੁਡਾਉਣ ਵਾਸਤੇ ਕਹਿ ਦਿੰਦੀ ਹੈ ਕਿ ਬੀਜ ਲੈ ਜਾਓ, ਸਾਡੀ ਕੋਈ ਵੀ ਗਰੰਟੀ ਨਹੀਂ ਹੈ, ਤਾਂ ਉਹਨਾਂ ਵੀਰਾਂ ਵਾਸਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਉਹਦੇ ਨਾਲ ਤਾਂ ਤੁਸੀਂ ਨਰਮਾ ਘੱਟ ਬੀਜ ਲਓ, ਜਾਂ ਤੁਹਾਨੂੰ ਕਿਤੋਂ ਤਸੱਲੀ ਵਾਲਾ ਬੀਜ ਮਿਲਦਾ ਤਾਂ ਬੀਜੋ, ਨਹੀਂ ਤਾਂ ਤੁਸੀਂ ਆਪਦਾ ਜਾਂ ਝੋਨਾ ਲਾਉਣੇ ਹੋ ਤਾਂ ਝੋਨੇ ਦੀ ਬਿਜਾਈ ਵਾਲਾ ਵੀ ਪੰਗਾ ਨਾ ਹੀ ਲਓ, ਕਿਉਂਕਿ ਪਿਛਲੇ ਸਾਲ ਅਸੀਂ ਅਸੀਂ ਵੀ ਤੇ ਹੋਰ ਕਾਫੀ ਕਿਸਾਨ ਵੀਰਾਂ ਨੇ ਸਿੱਧੀ ਬਿਜਾਈ ਕੀਤੀ ਸੀ, ਜੋ ਕਿ ਭਗਵੰਤ ਮਾਨ ਸਰਕਾਰ ਦੇ ਕਹਿਣ ਦੀ ਗੱਲ ਸੀ ਕਿ ਬਿਜਾਈ ਕਰੋ, ਜੇਕਰ ਤੁਹਾਡਾ ਨੁਕਸਾਨ ਹੁੰਦਾ ਤਾਂ ਉਹਦਾ ਅਸੀਂ ਭਰਪਾਈ ਕਰਾਂਗੇ। ਲੇਕਿਨ ਪੂਰੀ ਤਰ੍ਹਾਂ ਜਿਹੜੀ ਮਾਨ ਸਰਕਾਰ ਆ ਨਾਕਾਮ ਰਹੀ ਆ, ਕਿਸਾਨਾਂ ਪ੍ਰਤੀ ਇੱਕ ਪਰਸੈਂਟ ਵੀ ਜਿਹੜਾ ਸਰਕਾਰ ਨੇ ਨਹੀਂ ਸੋਚਿਆ, ਕਿਉਂਕਿ ਅਸੀਂ ਇਸ ਚੀਜ਼ ਦੀ ਖੁਦ ਜ਼ਿੰਮੇਵਾਰੀ ਦਿੰਦੇ ਹਾਂ ਕਿ ਜੋ ਵੀ ਅਸੀਂ ਬਿਜਾਈ ਕੀਤੀ ਸੀ, ਮੇਰੇ ਹਿਸਾਬ ਨਾਲ ਪੰਦਰਾਂ ਤੋਂ ਸਤਾਰਾਂ ਏਕੜ ਦੇ ਵਿੱਚ ਅਸੀਂ ਨਰਮਾ ਤੇ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਕੀਤੀ ਸੀ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਉਹ ਝੋਨਾ ਨਹੀਂ ਹੋਇਆ ਸਿੱਧੀ ਬਿਜਾਈ ਵਾਲਾ, ਤਾਂ ਉਹਦਾ ਕਾਫੀ ਨੁਕਸਾਨ ਹੋਇਆ। ਤਾਂ ਉਸ ਤੋਂ ਬਾਅਦ ਮਹਿਕਮੇ ਵਾਲੇ ਆਏ ਵੀ, ਪਰ ਉਹਨਾਂ ਨੇ ਪੱਲਾ ਝਾੜਤਾ, ਕਹਿੰਦੇ ਜੀ ਅਸੀਂ ਇਹ ਨਹੀਂ ਦੇ ਸਕਦੇ ਕਿਉਂਕਿ ਸਾਨੂੰ ਸਰਕਾਰ ਉੱਪਰੋਂ ਅਲਾਓ ਨਹੀਂ ਕਰਦੀ। ਤੇ ਕੋਈ ਵੀ ਵਾਅਦੇ ਜਿਹੜੇ ਹੁੰਦੇ ਆ ਰਾਜਨੀਤਿਕ ਲੀਡਰਾਂ ਦੇ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਤਾਂ ਆਪਾਂ ਪਿਛਲੇ ਪਝੱਤਰ ਅੱਸੀ ਸਾਲਾਂ ਤੋਂ ਦੇਖਦੇ ਆਏ ਹਾਂ, ਤਾਂ ਆਹ ਦੋ ਤੋਂ ਤਿੰਨ ਸਾਲ ਇਹਨਾਂ ਨੂੰ ਵੀ ਹੋ ਗਏ, ਕਿਸੇ ਵੀ ਕਿਸਾਨ ਨੂੰ ਇਹਨਾਂ ਨੇ ਮੁਆਵਜ਼ੇ ਨਹੀਂ ਦਿੱਤੇ। ਠੇਕੇ ਤੇ ਪੰਦਰਾਂ ਸਤਾਰਾਂ ਕਿੱਲੇ ਜ਼ਮੀਨ ਲੈ ਕੇ ਅਸੀਂ ਜਿਹੜੀ ਨਰਮੇ ਦੀ ਬਿਜਾਈ ਕੀਤੀ ਸੀ, ਉਹਦਾ ਵੀ ਨੁਕਸਾਨ ਹੋਇਆ, ਤੇ ਕਣਕਾਂ ਵੇਲੇ ਕਣਕ ਵੀ ਜਿਹੜੀ ਮਾੜੀ ਹੋਈ ਸੀਗੀ, ਐਤਕੀ ਤਾਂ ਖੈਰ ਠੀਕ ਰਹਿ ਗਈ, ਤੇ ਝੋਨੇ ਵੇਲੇ ਵੀ ਨੁਕਸਾਨ ਹੋਇਆ, ਕਈਆਂ ਦੇ ਝੋਨੇ ਦੀਆਂ ਫਸਲਾਂ ਦੇ ਨੁਕਸਾਨ ਹੋਏ ਆ, ਜਾਂ ਸਿੱਧੀ ਬਿਜਾਈ ਵਾਲੀ ਜਿਹੜੀ ਪੂਰੀ ਫਸਲ ਨਹੀਂ ਹੋਈ, ਕਿਉਂਕਿ ਕਿਸਾਨ ਨੂੰ ਤਾਂ ਖਰਚਾ ਉਹੀ ਡਬਲ ਪੈ ਜਾਣਾ। ਕਈ ਵਾਰ ਕੀ ਹੁੰਦਾ ਵੀ ਬਿਜਾਈ ਹੋਣ ਤੋਂ ਲੈ ਕੇ ਆਪਾਂ ਤਿੰਨ ਤੋਂ ਚਾਰ ਮਹੀਨੇ ਵੇਟ ਕਰਦੇ, ਉਸ ਤੋਂ ਬਾਅਦ ਫਸਲ ਦਾ ਨੁਕਸਾਨ ਹੋ ਜਾਂਦਾ, ਤਾਂ ਉਸ ਤੋਂ ਬਾਅਦ ਕਿਸਾਨ ਕੋਲੇ ਕੋਈ ਆਪਸ਼ਨ ਨਹੀਂ ਹੁੰਦੀ ਦੁਬਾਰਾ ਕੋਈ ਚੀਜ਼ ਬੀਜਣ ਦੀ, ਤਾਂ ਉਹਨਾਂ ਨੂੰ ਠੇਕੇ ਵੀ ਪੱਲਿਓਂ ਪਏ, ਤਾਂ ਉਹਨਾਂ ਦੇ ਵੀ ਕੋਈ ਮੁਆਵਜ਼ੇ ਹਜੇ ਤੱਕ ਸਰਕਾਰ ਨੇ ਨਹੀਂ ਜਾਰੀ ਕੀਤੇ। ਜੇ ਕਿਤੇ ਹੋਏ ਵੀ ਹੋਣ ਤਾਂ ਕੀ ਕਹਿਣਾ, ਕਿਸੇ ਆਪਦੇ ਖਾਸ ਬੰਦੇ ਨੂੰ ਦਿੱਤੇ ਹੋਣ, ਪਰ ਮੇਰੇ ਹਿਸਾਬ ਨਾਲ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਆਪਣੇ ਸੁਝਾਅ ਦਿਓ ਵੀ ਕਿ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਇਹ ਮੁਆਵਜ਼ੇ ਮਿਲੇ ਆ ਫਸਲਾਂ ਦੇ ਖਰਾਬੇ ਦੇ। ਤੇ ਇਹੀ ਬੇਨਤੀ ਕਰਨੀ ਚਾਹੁੰਦੇ ਆ ਕਿ ਝੋਨਾ ਲਾ ਲਓ, ਥੋੜ੍ਹਾ ਲਾ ਲਓ ਬੇਸ਼ੱਕ ਦੀ, ਕਿਉਂਕਿ ਜੇ ਤੁਸੀਂ ਨਰਮੇ ਵਾਲੇ ਪਾਸੇ ਪੈਂਦੇ ਹੋ, ਨਰਮਿਆਂ ਦੇ ਖਰਚੇ ਬਹੁਤ ਪੈ ਜਾਂਦੇ ਆ, ਲੇਬਰ ਖਰਚੇ ਬਹੁਤ ਪੈ ਜਾਂਦੇ ਆ। ਕਿਉਂਕਿ ਇੱਥੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਹਰ ਇੱਕ ਨੂੰ ਪਤਾ ਵੀ ਮਜ਼ਦੂਰ ਦਾ ਅਤੇ ਕਿਸਾਨ ਦਾ ਇੱਕ ਵਿਲੱਖਣ ਰਿਸ਼ਤਾ ਜਿਹੜਾ ਕਿ ਫਸਲ ਦੇ ਨਾਲ ਅਟੈਚ ਹੁੰਦਾ, ਵੀ ਫਸਲ ਚੰਗੀ ਹੋਵੇ, ਨਰਮੇ ਚੰਗੇ ਹੋਣਗੇ ਤਾਂ ਗਰੀਬ ਨੂੰ ਵੀ ਇੱਕ ਆਸ ਹੁੰਦੀ ਹੈ। ਲੇਕਿਨ ਦੁੱਖ ਉਦੋਂ ਹੁੰਦਾ ਕਿ ਜਦੋਂ ਚੁਗਾਈ ਦਾ ਟਾਈਮ ਹੁੰਦਾ, ਉਦੋਂ ਗੁਲਾਬੀ ਸੁੰਡੀ ਦਾ ਹਮਲਾ ਅਕਸਰ ਹੀ ਹੋਇਆ। ਬਹੁਤ ਕਿਸਾਨ ਵੀਰਾਂ ਨੇ ਵੀਡੀਓ ਵੀ ਪਾਈਆਂ ਕਿ ਕਿਸੇ ਦੇ ਬੀਜ ਦੇ ਵਿੱਚ ਵੀ ਜਿਹੜੀ ਸੁੰਡੀ ਨਿਕਲ ਜਾਂਦੀ ਹੈ। ਬੇਸ਼ੱਕ ਦੀ ਪੈਕਟ ਖੋਲ੍ਹ ਕੇ ਚੈੱਕ ਕਰ ਲਓ, ਦੋ ਚਾਰ ਬੀਜ ਹੈ ਜਿਹੜੇ ਭੰਨ ਕੇ ਦੇਖੋਗੇ ਤਾਂ ਉਹਦੇ ਵਿੱਚ ਪਤਾ ਲੱਗ ਜੂਗਾ। ਇੱਕ ਹਰਿਆਣੇ ਦੇ ਕਿਸਾਨ ਵੀਰ ਨੇ ਵੀਡੀਓ ਪਾਈ ਸੀ ਕਿ ਦਰੱਖਤਾਂ ਦੇ ਜਿਹੜੇ ਛਿੱਲੜ ਆ ਉਹ ਪੱਟ ਕੇ ਦੇਖੇ ਗਏ ਤਾਂ ਗੁਲਾਬੀ ਸੁੰਡੀ ਉਹਨਾਂ ਦੇ ਵਿੱਚ ਜਾਲ ਬਣਾ ਕੇ ਰੁਕੀ ਹੋਈ ਸੀ। ਅਸੀਂ ਵੀ ਕੋਸ਼ਿਸ਼ ਕਰਾਂਗੇ, ਇੱਕ ਸਾਡੇ ਕੋਲੇ ਬੂਟੇ ਲਾਏ ਹੋਏ ਇੱਕ ਕਨਾਲ ਦੇ ਵਿੱਚ ਅਲੱਗ-ਅਲੱਗ ਫਰੂਟਾਂ ਦੇ, ਉਹਨਾਂ ਦੇ ਪੱਤਿਆਂ ਦੇ ਜੜ੍ਹਾਂ ਦੇ ਵਿੱਚ ਵੀ ਸੁੰਡੀ ਅਤੇ ਇੱਕ ਜਿਹੜੀ ਨਰਮੇ ਵਾਲੀ ਭੁੰਡੀ ਹੁੰਦੀ ਹੈ ਜਿਹੜੀ ਨਰਮੇ ਦੀ ਚੁਗਾਈ ਵੇਲੇ ਆਮ ਨਰਮੇ ਦੇ ਉੱਪਰ ਦਿਖਦੀ ਹੈ, ਤਾਂ ਉਹ ਵੀ ਬਹੁਤ ਜ਼ਿਆਦਾ ਦਰੱਖਤਾਂ ਦੇ ਉੱਤੇ ਪੂਰੀ ਸਰਦੀ ਲੰਘ ਗਈ, ਉਹ ਵੀ ਬਹੁਤ ਜ਼ਿਆਦਾ ਜਿਹੜੇ ਪੱਤਿਆਂ ਦੇ ਪੱਤੇ ਭਰੇ ਪਏ ਆ। ਭਾਵੇਂ ਤੁਸੀਂ ਨਿੰਮਾਂ ਦੇ ਦਰੱਖਤ ਦੇਖ ਲਓ ਜਾਂ ਕਿਸੇ ਵੀ ਦਰੱਖਤ ਦੇ ਉੱਪਰ ਦੇਖੋਗੇ। ਤਾਂ ਮੇਰਾ ਇਹੀ ਸੁਝਾਅ ਕਿਸਾਨ ਵੀਰਾਂ ਨੂੰ ਕਿ ਨਰਮੇ ਦੀ ਬਿਜਾਈ ਵੇਲੇ ਤੁਸੀਂ ਇਹ ਧਿਆਨ ਰੱਖਿਓ ਕਿ ਬੀਜ ਕੋਈ ਤਸੱਲੀ ਵਾਲਾ ਮਿਲਦਾ ਤਾਂ ਲਿਓ, ਨਹੀਂ ਤਾਂ ਤੁਸੀਂ ਇਹੋ ਜਿਹਾ ਕੋਈ ਵੀ ਪੰਗਾ ਨਾ ਲਓ ਵੀ ਜਿਹੜਾ ਆਪਾਂ ਸਰਕਾਰ 'ਤੇ ਆਸ ਰੱਖ ਕੇ ਆਪਾਂ ਖੇਤੀ ਕਰੀਏ ਅਤੇ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਉਹਦੇ ਵਿੱਚ ਸਰਕਾਰ ਕੋਈ ਭਰਪਾਈ ਨਹੀਂ ਕਰਦੀ। ਜਾਂ ਫਿਰ ਇਹ ਹੈ ਕਿ ਤੁਸੀਂ ਕਿਸਾਨ ਜਥੇਬੰਦੀਆਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ, ਕਿਉਂਕਿ ਕਿਸਾਨ ਜਥੇਬੰਦੀਆਂ ਤੁਹਾਡਾ ਕਦੇ ਵੀ ਮਾੜਾ ਨਹੀਂ ਕਰ ਰਹੀਆਂ। ਕਿਸਾਨੀ ਹੱਕਾਂ ਲਈ ਅਤੇ ਮਜ਼ਦੂਰਾਂ ਦੇ ਹੱਕਾਂ ਲਈ ਹਮੇਸ਼ਾ ਕਿਸਾਨ ਜਥੇਬੰਦੀਆਂ ਸਾਥ ਦਿੰਦੀਆਂ। ਤਾਂ ਦੋਸਤੋ, ਚੰਗਾ ਤਸੱਲੀ ਵਾਲਾ ਬੀਜ ਨਹੀਂ ਮਿਲਦਾ ਤਾਂ ਤੁਸੀਂ ਝੋਨਾ ਬੇਸ਼ੱਕ ਦੀ ਥੋੜ੍ਹਾ ਲਾ ਲਓ ਜਿੰਨਾ ਤੁਹਾਡੇ ਹੁੰਦਾ, ਤਾਂ ਕਿ ਫਸਲ ਚੰਗੀ ਲਈ ਜਾ ਸਕੇ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਆਪਣੇ ਸੁਝਾਅ ਵੀ ਦਿਆ ਕਰੋ ਤਾਂ ਕਿ ਹਰ ਕਿਸਾਨ ਤੱਕ ਇਹ ਜਿਹੜਾ ਮੈਸੇਜ ਪਹੁੰਚਣਾ ਚਾਹੀਦਾ, ਕਿਉਂਕਿ ਨਰਮੇ ਦੀ ਬਿਜਾਈ ਹੋਣ ਤੋਂ ਬਾਅਦ ਜਦੋਂ ਨੁਕਸਾਨ ਹੋ ਜਾਂਦਾ ਫਸਲ ਦਾ, ਉਸ ਤੋਂ ਬਾਅਦ ਖਰਚੇ ਵੀ ਪੈਣੇ, ਚੁਗਾਈ ਦੇ ਖਰਚੇ ਵੀ ਨਹੀਂ ਨਿਕਲੇ। ਪਿਛਲੇ ਸਾਲ ਜਿਹੜੇ ਨਰਮੇ ਹੋਏ ਸੀਗੇ, ਕਿਸਾਨਾਂ ਨੇ ਧਰਨੇ ਲਾ ਲਾ ਕੇ ਟਰਾਲੀਆਂ ਭਰੀਆਂ ਨਰਮੇ ਦੀਆਂ ਮੰਡੀਆਂ ਦੇ ਵਿੱਚੋਂ ਜਦੋਂ ਵਾਪਸ ਲਿਆਂਦੀਆਂ। ਬਹੁਤ ਦੁੱਖ ਹੁੰਦਾ ਜਦੋਂ ਪੁੱਤਾਂ ਵਾਂਗ ਪਾਲੀ ਫਸਲ ਦਾ ਪੂਰਾ ਭਾਅ ਨਹੀਂ ਮਿਲਦਾ, ਕਿਉਂਕਿ ਕਮੀ ਕਿਤੇ ਨਾ ਕਿਤੇ ਕਿਸਾਨ ਵੀਰਾਂ ਦੀ ਖੁਦ ਦੀ ਰਹਿ ਜਾਂਦੀ ਆ। ਹਰ ਇੱਕ ਇੰਡਸਟਰੀ ਦੇ ਵਿੱਚ ਤੁਸੀਂ ਜਾ ਵੜੋ, ਹਰ ਇੱਕ ਬਿਜ਼ਨਸਮੈਨ ਕੋਲ ਜਾ ਵੜੋ, ਉਹਦਾ ਰੇਟ ਖੁਦ ਤੈਅ ਕਰਦੇ ਆ ਉਹ, ਉਹਨਾਂ ਦਾ ਫਿਕਸ ਰੇਟ ਰੇਟ ਹੁੰਦਾ, ਭਾਵੇਂ ਕੋਈ ਦੁਕਾਨਦਾਰ ਹੋਵੇ। ਅੱਜ ਤੁਸੀਂ ਬੀਜ ਲੈਣ ਜਾਂਦੇ ਹੋ, ਤੁਹਾਡੇ ਇੱਕ ਰੁਪਈਆ ਵੀ ਘੱਟ ਨਹੀਂ ਕਰਦੇ ਅਤੇ ਬਿੱਲ ਕੱਟਣ 'ਤੇ ਬਿੱਲ ਦੇ ਥੱਲੇ ਸਾਫ਼ ਤੌਰ 'ਤੇ ਲਿਖਿਆ ਹੁੰਦਾ ਸਾਡੀ ਇੱਕ ਪੈਸੇ ਦੀ ਵੀ ਕੋਈ ਗਰੰਟੀ ਨਹੀਂ ਹੈ ਕਿ ਕੱਲ੍ਹ ਨੂੰ ਕੋਈ ਕਿਸਾਨ ਕਿਸੇ 'ਤੇ ਕੇਸ ਵੀ ਨਾ ਕਰੇ, ਕਿਉਂਕਿ ਫਸਲਾਂ ਕਿਸਾਨ ਉਗਾਉਂਦਾ, ਜਿਹੜਾ ਬੀਜ ਆ ਉਹ ਵੀ ਕਿਸਾਨ ਕੋਲੇ ਖੁਦ ਦਾ ਹੁੰਦਾ। ਸਿਰਫ ਆਪਾਂ ਇੱਕ ਘੁਮਾ ਕੇ ਉਸ ਦੁਕਾਨਦਾਰ ਨੂੰ ਦਿੰਦੇ ਹਾਂ ਤੇ ਉਹ ਇੱਕ ਇੰਡਸਟਰੀ ਦੇ ਰੂਪ ਦੇ ਵਿੱਚ ਉਹ ਕੰਪਨੀ ਦਾ ਇੱਕ ਬ੍ਰਾਂਡ ਬਣਾ ਕੇ ਉਹੀ ਬੀਜ ਆਪਣੇ ਤੱਕ ਡਬਲ ਰੇਟ ਦੇ ਵਿੱਚ ਪਹੁੰਚਦਾ ਤੇ ਉਹਦੀ ਵੀ ਉਹ ਗਰੰਟੀ ਨਹੀਂ ਲੈਂਦੇ। ਦੋਸਤੋ, ਚੰਗਾ ਬੀਜ ਤੁਸੀਂ ਘਰੇ ਵੀ ਰੱਖ ਸਕਦੇ ਹੋ ਤੇ ਵਧੀਆ ਬਿਜਾਈ ਕਰਕੇ ਉਹਦੀ ਮੁਨਾਫਾ ਆਪਾਂ ਲੈ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਹੁੰਦਾ, ਜਿਵੇਂ ਕਿ ਅਕਸਰ ਹੀ ਕਿਸਾਨ ਤਕਰੀਬਨ ਘਰ ਦਾ ਬੀਜ ਕਣਕ ਦਾ ਰੱਖਦੇ ਆ ਤਾਂ ਕਣਕ ਦਾ ਝਾੜ ਸੇਮ ਹੀ ਹੁੰਦਾ। ਬਸ ਇਹ ਹੈ, ਕੁਦਰਤ ਸਾਥ ਦੇਵੇ ਤਾਂ ਕਿਸਾਨੀ ਕਦੇ ਵੀ ਖਤਮ ਨਹੀਂ ਹੁੰਦੀ, ਬੇਸ਼ੱਕ ਦੀ ਸਰਕਾਰਾਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਦੋਸਤੋ, ਇਹ ਮੇਰਾ ਸੁਝਾਅ ਸੀਗਾ। ਜੇਕਰ ਤੁਸੀਂ ਹੋਰ ਵੀ ਬੈਸਟ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕੋਈ ਕੰਪਨੀ ਦਾ ਚੰਗਾ ਬੀਜ ਆ ਜਿਹੜਾ ਕਿ ਕੰਪਨੀ ਗਰੰਟੀ ਲਵੇ ਕਿ ਵੀ ਸਾਡੇ ਬੀਜ ਦੇ ਵਿੱਚ ਸ਼ੁੱਧਤਾ ਹੈਗੀ ਹੈ, ਜਿਹਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਨਹੀਂ ਹੋ ਸਕਦਾ, ਤਾਂ ਤੁਸੀਂ ਉਹ ਵੀ ਸੁਝਾਅ ਦਿਆ ਕਰੋ ਤਾਂ ਕਿ ਅੱਗੇ ਅਸੀਂ ਵੀ ਕਿਸਾਨ ਵੀਰਾਂ ਨੂੰ ਦੱਸ ਸਕੀਏ, ਕਿਉਂਕਿ ਸਾਡੇ ਨਾਲ ਕਾਫੀ ਕਿਸਾਨ ਭਰਾ ਜੁੜੇ ਹੋਏ ਆ ਸੰਗਠਨ ਦਾ ਕਰਕੇ। ਤੇ ਉਮੀਦ ਕਰਦੇ ਹਾਂ ਕਿ ਹਰ ਕਿਸਾਨ ਖੁਸ਼ਹਾਲ ਹੋਵੇ, ਪਰਮਾਤਮਾ ਜਿਹੜਾ ਕੁਦਰਤ ਦਾ ਜਿਹੜਾ ਕਹਿਰ ਹੁੰਦਾ ਉਹਦੇ ਤੋਂ ਬਚਾ ਰੱਖੇ ਤੇ ਫਸਲਾਂ ਚੰਗੀਆਂ ਹੋਣ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰਿਆ ਕਰੋ।